ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ। ਇੱਕ ਆਪਾਂ ਜਦੋਂ ਹੁਣ ਰੇਹ ਪਾ ਰਹੇ ਹਾਂ ਜੀ ਯੂਰੀਆ ਟ੍ਰੈਕਟਰ ਨਾਲ, ਤਾਂ ਇੱਕ ਆਪਣੀ ਡੇਲੀ ਦੀ ਰੂਟੀਨ ਆ, ਮਤਲਬ ਟ੍ਰੈਕਟਰ ਤੇ ਡੀਜ਼ਲ ਮਾਰਨਾ। ਆਹ ਦੇਖੋ, ਡੇਲੀ ਡੀਜ਼ਲ ਮਾਰਦੇ ਨੇ। ਜਦੋਂ ਸ਼ਾਮ ਨੂੰ ਪਾਣੀ ਮਾਰਦੇ ਆ, ਬਿਲਕੁਲ ਕੋਈ ਰੇਹ ਨਹੀਂ ਕਿਤੇ ਲੱਗਦਾ, ਫਿਰ ਫਟਾਫਟ ਟਰੈਕਟਰ ਸਾਫ਼ ਹੋ ਜਾਂਦਾ। ਇੱਕ ਜਰ ਨਹੀਂ ਪੈਂਦੀ ਕਿਸੇ ਤਰ੍ਹਾਂ ਦੀ ਇਹਨੂੰ। ਦੇਖੋ, ਐਂ ਡੀਜ਼ਲ ਆ ਪੰਪ ਜਿਹੇ 'ਚ ਪਾਈਦਾ, ਮਾਰ ਦਈਦਾ। ਜਿਵੇਂ ਰੇਹ ਦੇ ਸਿੱਟੇ ਕਿਤੇ ਲੱਗ ਜਾਂਦੇ ਨੇ, ਕਿਤੇ ਜਰ ਪੈਣ ਤੋਂ ਬਚਤ ਹੋ ਜਾਂਦੀ ਹੈ ਜੀ। ਕਿਉਂ ਲੰਬਾ ਟਾਈਮ ਚੱਲਣਾ ਇਹਨੇ ਰੇਹ ਰੂਹ ਤੇ ਹੀ, ਫਿਰ ਜਰ ਜੁਰ ਨਹੀਂ ਪਊਗੀ ਇਹਨੂੰ। ਦੇਖੋ, ਆਹ ਮਗਰਾਟਾਂ ਮਗਰੂਟਾਂ ਤੇ ਜਮੀ ਆਪਾਂ ਨੇ ਬਿਲਕੁਲ ਜਿਵੇਂ ਇੱਥੇ ਦਾਣੇ ਡਿੱਗਦੇ ਨੇ ਰੇਹ ਦੇ ਮਗਰਾਟਾਂ ਦੇ ਉੱਪਰ, ਆਪਾਂ ਸਾਰੇ ਰੇਹ ਪੈਣ ਤੋਂ ਬਚਤ ਲਈ ਆ ਪਾਰਤਾ ਡੀਜ਼ਲ, ਵੀ ਕਿਤੇ ਕਿਸੇ ਤਰ੍ਹਾਂ ਦੀ ਜਰ ਨਾ ਪੈ ਜੇ। ਦੇਖੋ, ਹੈਗਾ ਨਾ ਘੈਂਟ ਕੰਮ। ਇਸੇ ਤਰ੍ਹਾਂ ਆ ਰੇਹ ਪਾਉਣ ਵਾਲੀ ਕੀਪ ਤੇ ਇਹਦੇ ਸਾਰੇ ਤੇ ਡੀਜ਼ਲ ਲਾ ਦਿੰਨੇ ਆ, ਫਿਰ ਸ਼ਾਮ ਨੂੰ ਇੱਕ ਤਾਂ ਸਾਫ਼ ਵਧੀਆ ਹੋ ਜਾਂਦੀ ਆ ਇਹ, ਤੇ ਦੂਜਾ ਨੰਬਰ ਇਹਨੂੰ ਜਰ ਜੁਰ ਨਹੀਂ ਪੈਣੀ। ਜਿਵੇਂ ਕਹਿੰਦੇ ਨੇ ਵੀ ਕੀਪ ਗਲ ਜਾਂਦੀ ਆ ਜੀ, ਪਲਾਸਟਿਕ ਦੀ ਲਓ ਜੀ, ਉਹ ਲਓ ਜੀ, ਕਾਸੇ ਦੀ ਲੋੜ ਨਹੀਂ। ਪਾਈਆ ਡੀਜ਼ਲ ਲੱਗਦਾ, ਨਾਲੇ ਤਾਂ ਸੰਦ ਬਚਿਆ ਰਹਿੰਦਾ, ਨਾਲੇ ਸ਼ਾਮ ਨੂੰ ਸਾਫ਼ ਕਰਨੀ ਸੁਖਾਲੀ ਆ। ਦੇਖੋ, ਨਾਲੇ ਸਾਰੇ ਦੇ ਆ ਫੰਕਸ਼ਨ ਚੱਲਦੇ ਰਹਿਣਗੇ ਸਹੀ ਤਰੀਕੇ ਨਾਲ। ਇਹਦਾ ਬਚਤ ਜਿੰਨੀ ਹੋ ਜਾਊਗੀ ਵਧੀਆ ਗੱਲ ਆ। ਰੇਹ ਨਾਲ ਇਹ ਖਰਾਬ ਵੀ ਹੋ ਜਾਣੀ ਆ ਹਨਾ, ਜੇ ਆਪਾਂ ਇਹਨੂੰ ਸਾਫ਼ ਨਾ ਕਰੀਏ, ਲਿਜਾ ਕੇ ਘਰੇ ਸਿੱਟ ਦਈਏ ਸਾਈਡ ਤੇ, ਸਵੇਰ ਨੂੰ ਚੱਕ ਲਿਆਈਏ, ਐ ਤੇ ਚੱਲਣੋਂ ਵੀ ਹਟ ਜਾਣਾ, ਰੇਹ ਪੈਣੋਂ ਵੀ ਹਟ ਜਾਣਾ। ਦੇਖੋ, ਚੰਗੀ ਤਰ੍ਹਾਂ ਡੀਜ਼ਲ ਵੱਜ ਗਿਆ ਟਰੈਕਟਰ ਤੇ ਵੀ। ਦੇਖੋ, ਮਗਰਾਟਾਂ ਮਗਰੂਟਾਂ ਥੱਲੇ ਇੱਥੇ ਨਾ ਆਹ ਜਗ੍ਹਾ ਤੇ ਰੇਹ ਆ ਕੇ ਡਿੱਗਦਾ। ਹੁਣ ਮੰਨ ਲਓ ਮਤਲਬ ਇਹ ਨਹੀਂ ਜਰ ਪੈ ਜੂਗੀ ਜਾਂ ਇਹ ਖਰਾਬ ਹੋ ਜੂਗਾ। ਇਹ ਹਿਫਾਜ਼ਤ ਆਪਣੇ ਹੱਥ ਆ, ਚਲਾਓ ਜਿੰਨਾ ਮਰਜ਼ੀ ਸੰਦ ਨੂੰ, ਪਰ ਸਾਂਭ ਸੰਭਾਲ ਬਹੁਤ ਜ਼ਰੂਰੀ ਆ। ਹੁਣ ਉਰੇ ਸਾਰਾ ਰੇਹ ਆ ਕੇ ਡਿੱਗਦਾ, ਇਹ ਟਰੈਕਟਰ ਸਾਂਭਿਆ ਜਾਊ ਜੀ ਬਸ ਐਂ, ਜਰ ਜੁਰ ਪੈਣ ਤੋਂ ਬਚਤ ਰਹੂ। ਜਦੋਂ ਸ਼ਾਮ ਨੂੰ ਜਾ ਕੇ ਪਾਣੀ ਮਾਰਾਂਗੇ, ਮਾੜੇ ਜਿਹੇ ਪਾਣੀ ਨਾਲ ਇਹ ਸਾਫ਼ ਹੋ ਜਾਣਾ, ਫਿਰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੋਈ। ਦੇਖੋ, ਚਮਕਦਾ, ਜਿਵੇਂ ਪਹਿਲਵਾਨ ਨੇ ਲਾਇਆ ਹੁੰਦਾ ਪੱਟਾਂ ਨੂੰ ਤੇਲ ਖਾੜੇ 'ਚ ਵੜਨ ਤੋਂ ਪਹਿਲਾਂ, ਉਹ ਕੰਮ ਆ। ਟਰਾਲੀ ਤੇ ਆਪਾਂ ਨੇ ਤਰਪਾਲ ਪਾਈ ਹੋਈ ਆ, ਇਹ ਹਰ ਟਾਈਮ ਰੇਹ ਤੇ ਚੱਲਦੀ ਆ ਜੀ। ਇਹਦੇ ਉੱਪਰ ਜਾਲੀ ਲਾ ਕੇ ਉੱਪਰ ਤਰਪਾਲ ਪਾਈ ਹੋਈ। ਹੁਣ ਜਿਵੇਂ ਮੀਂਹ ਦਾ ਮੌਸਮ ਆ, ਮੀਂਹ ਘੰਟੇ ਘੰਟੇ ਬਾਅਦ ਆ ਜਾਂਦਾ, ਤੇ ਇਹ ਤੋਂ ਬਚਤ ਆ, ਜਿੰਨਾ ਟਾਈਮ ਮਰਜ਼ੀ ਇਹਨੂੰ ਲਈ ਫਿਰੀ ਜਾਓ, ਬਸ ਕੋਈ ਦਿੱਕਤ ਹੀ ਨਹੀਂ। ਇੱਕ ਤਰ੍ਹਾਂ ਦਾ ਸ਼ੈੱਡ ਹੀ ਬਣ ਗਿਆ ਅੰਦਰੋਂ। ਦੇਖੋ, ਲਿਆ ਕੇ ਬਸ ਐਂ ਪਾਈ ਜਾਣਾ ਹੁੰਦਾ। ਇਹ ਇੱਕ ਅੱਧੀ ਟਰਾਲੀ ਜ਼ਰੂਰ ਇੱਕਣ ਰੱਖ ਲਵੇ ਉੱਪਰ ਤਰਪਾਲ ਪਾ ਕੇ, ਖਾਦ ਵਗੈਰਾ ਖੇਤਾਂ 'ਚ ਲਿਜਾਣ ਨੂੰ। ਇਹ ਸਭ ਤੋਂ ਚੰਗੀ ਚੀਜ਼ ਆ ਰੇਹ ਆਪਣਾ ਤੂੜੀ ਵਾਲੇ ਰੀਪਰ ਵਾਲੀ, ਜਾਲ ਵਾਲੀ ਟਰਾਲੀ। ਇਹ 'ਚ ਆਪਣਾ ਡੀਜ਼ਲ ਬਚ ਗਿਆ, ਦੇਖੋ ਸਾਫ਼ ਹੋ ਗਿਆ ਬਿਲਕੁਲ ਸਾਰਾ ਟਰੈਕਟਰ ਚਮਕਾਂ ਮਾਰਦਾ। ਉਰੇ ਚੰਗੀ ਤਰ੍ਹਾਂ ਡੀਜ਼ਲ ਮਾਰਤਾ। ਉਰੇ ਅਗਰ ਇਹਨੇ ਟਿਕਣਾ, ਮੋਟੀ ਚੀਜ਼ ਨੂੰ ਕੁਛ ਨਹੀਂ ਹੁੰਦਾ, ਚਾਦਰ ਗਲ ਜਾਂਦੀ ਹੁੰਦੀ ਆ ਖਾਦ ਨਾਲ। ਮੰਨ ਲਓ ਇਹਨੇ ਆਪਦਾ ਕੰਮ ਕਰਨਾ ਹੀ ਆ, ਰੇਹ ਨੇ ਫਿਰ ਵੱਢੀ ਜਾਣਾ ਇਹਨੂੰ। ਇਹ ਚੀਜ਼ ਆ। ਦੇਖੋ ਸਾਰੇ ਇਹਤੇ ਡੀਜ਼ਲ ਲੱਗ ਗਿਆ। ਕਿਸੇ ਤਰ੍ਹਾਂ ਦਾ ਜ਼ਿੰਕ ਪਾ ਲਓ, ਕੋਈ ਦਵਾਈ ਪਾ ਲਓ, ਯੂਰੀਆ ਪਾ ਲਓ, ਸੁਪਰ। ਤੇ ਹੁਣ ਕੀਪ ਨੂੰ ਜਰ ਲੱਗ ਕੇ ਦਿਖਾਵੇ ਕਿਵੇਂ ਲੱਗ ਜੂਗੀ ਜਰ। ਪਲਾਸਟਿਕ ਦੀ ਤਾਂ ਚੀਜ਼ ਪਲਾਸਟਿਕ ਦੀ ਹੁੰਦੀ ਆ, ਲੋਹਾ ਲੋਹਾ ਹੀ ਹੈ। ਫਿਰ ਵੀ ਇਹਨੂੰ ਪਾਊਡਰ ਪੇਂਟ ਹੋਇਆ ਹੋਇਆ ਬਹੁਤ ਵਧੀਆ, ਸ਼ਕਤੀਮਾਨ ਨੇ ਬਹੁਤ ਵਧੀਆ ਕੁਆਲਿਟੀ ਦਿੱਤੀ ਹੋਈ ਆ। ਜਿਵੇਂ ਆਪਣੇ ਮੱਕੀ ਬੀਜਣ ਵਾਲੀਆਂ ਮਸ਼ੀਨਾਂ ਨੇ, ਉਹ ਤਾਂ ਅੱਜ ਤੱਕ ਦੇਖੋ ਗਲੀਆਂ ਨਹੀਂ ਹੈਗੀਆਂ। ਆਪਾਂ ਐਵੇਂ ਮਿੱਥ ਬਣਾਈ ਹੈ ਵੀ ਇਹ ਕੀਪ ਗਲ ਜਾਂਦੀ ਹੈ ਜੀ, ਸਾਲ 'ਚ ਐਂ ਹੋ ਜਾਂਦਾ। ਜਦੋਂ ਆਪਾਂ ਸਾਂਭ ਕੇ ਚੀਜ਼ ਚਲਾਵਾਂਗੇ, ਚਲਾਓ ਜਿੰਨੀ ਮਰਜ਼ੀ, ਪਰ ਸਾਂਭ ਸੰਭਾਲ ਵੀ ਰੱਖੋ। ਦੇਖੋ, ਇਹ ਕੀਪ ਆਪਾਂ ਨੇ ਮਾਛੀਵਾੜੇ ਤੋਂ ਲਈ ਆ, ਪਰਮਜੀਤ ਹੋਰਾਂ ਤੋਂ। ਦੇਖੋ, ਇਹ ਬਹੁਤ ਹੀ ਜ਼ਿਆਦਾ ਕੁਆਲਿਟੀ ਸ਼ਕਤੀਮਾਨ ਨੇ ਦਿੱਤੀ ਹੋਈ। ਬੀਜ ਰੇਹ ਤੁਸੀਂ ਇੱਥੋਂ ਵਧਾ ਘਟਾ ਲਓ, ਜਿਹੜੀ ਕੋਈ ਫਾਂਟ ਵੱਡੀ ਛੋਟੀ ਰੱਖਣੀ ਆ, ਇਹ ਤੋਂ ਹੋ ਜਾਂਦੀ ਆ। ਤੇ ਬੰਦੇ ਵਾਸਤੇ ਮੇਨ ਲੀਵਰ ਆ ਦਿੱਤਾ ਹੈ ਬੰਦ ਕਰਨ ਨੂੰ। ਆਮ ਕੀਪਾਂ 'ਚ ਇੰਨੇ ਫੰਕਸ਼ਨ ਕਿੱਥੇ ਨੇ? ਬਹੁਤ ਜ਼ਿਆਦਾ ਉੱਚ ਕੁਆਲਿਟੀ ਦੀ ਚੀਜ਼ ਹੈ ਇਹ। ਤੇ ਮੇਰੇ ਹਿਸਾਬ 'ਚ ਤਾਂ ਵੀ ਕੀਪ ਸ਼ਕਤੀਮਾਨ ਤੋਂ ਵਧੀਆ ਕੋਈ ਹੋਰ ਹੋ ਹੀ ਨਹੀਂ ਸਕਦੀ। ਅੱਠ ਥੈਲੇ DAP ਦੇ ਪੈ ਜਾਂਦੇ ਨੇ, ਸੌਰੀ, ਯੂਰੀਆ ਦੇ ਪੈ ਜਾਂਦੇ ਨੇ। ਤੇ ਜੇ ਆਪਾਂ ਡੇਢ ਥੈਲੇ ਦੇ ਪਾਉਂਦੇ ਆ ਤਾਂ ਵਧੀਆ ਘਾਣਾ 6 ਕੁ ਕਿੱਲਿਆਂ 'ਚ, 5-6 ਕਿੱਲਿਆਂ 'ਚ ਫਿਰ ਜਾਂਦੀ ਆ। ਦੇਖੋ, ਟਰੈਕਟਰ ਤੇ ਡੀਜ਼ਲ ਮਾਰਿਆ ਗਿਆ, ਕੀਪ ਤੇ ਮਾਰਿਆ ਗਿਆ, ਜਰ ਪੈਣ ਦਾ ਕੋਈ ਚਾਂਸ ਹੀ ਨਹੀਂ ਹੈਗਾ। ਤੇ ਰੇਹ ਵਾਸਤੇ ਟਰਾਲੀ ਤੇ ਬਸ ਐਵੇਂ ਤਰਪਾਲ ਰੱਖੋ ਆਪਣੀ ਤੂੜੀ ਵਾਲੀ ਤੇ ਪਾ ਕੇ, ਜਿਵੇਂ ਮਰਜ਼ੀ ਰੇਹ ਨੂੰ ਲਈ ਫਿਰੀ ਜਾਓ ਸਾਰਾ ਦਿਨ, ਕਿਸੇ ਸ਼ੈੱਡ ਥੱਲੇ ਲਿਆ ਕੇ ਵਾੜਨ ਦੀ ਲੋੜ ਨਹੀਂ। ਹੁਣ ਉਰੇ ਖੇਤਾਂ 'ਚ ਕਿੱਥੇ ਸ਼ੈੱਡ ਨੇ ਵੀ ਟਰਾਲੀ ਲਿਆ ਕੇ ਫਟਾਫਟ ਕਿਸੇ ਸ਼ੈੱਡ ਥੱਲੇ ਵਾੜ ਦਾਂਗੇ, ਮੀਂਹ ਆ ਜਾਵੇ ਤਾਂ ਕੋਈ ਦਿੱਕਤ ਨਹੀਂ, ਚਾਹੇ ਆਪ ਹੀ ਵਿੱਚ ਵੜ ਕੇ ਬਹਿ ਜਾਓ। ਮੌਸਮ ਮੀਂਹ ਦਾ ਜ਼ਰੂਰ ਹੋ ਜਾਂਦਾ ਕਈ ਵਾਰੀ। ਧੰਨਵਾਦ ਵੀਰ ਜੀ ਸਾਰਿਆਂ ਨੂੰ ਜੀ।